ਹਾਂਜੀ ਦੋਸਤੋ, ਆਪਾਂ ਇਸ ਵਕਤ ਕੋਟ ਬੁੱਢਾ ਦਫ਼ਤਰ ਦੇ ਵਿੱਚ ਬੈਠੇ ਹਾਂ ਜੀ, ਜਿੱਥੇ ਆਪਣੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਭਰਾ ਪਹੁੰਚ ਰਹੇ ਤੇ ਇੱਧਰ ਵੀਰ ਸਾਡਾ ਜਿਹੜਾ ਬੜੀ ਚੜ੍ਹਦੀ ਕਲਾ ਜੀ, ਸੋਸ਼ਲ ਮੀਡੀਆ ਚਲਾ ਰਿਹਾ ਭਰਾ ਸਾਡਾ। ਇਹਨਾਂ ਦਾ ਪੇਜ ਵੀ ਚੱਲਦਾ ਹੈ ਜੀ ਤੇ YouTube ਵੀ, ਕਿਉਂਕਿ ਕਿਸਾਨੀ ਨੂੰ ਬਹੁਤ ਵੱਡਾ ਹੁਲਾਰਾ ਦਿੰਦੇ ਆ ਜੀ। ਕਿਉਂਕਿ ਜੇ ਆਪਾਂ ਜਿੰਨੀਆਂ ਵੀ ਵੀਡੀਓ ਵੱਧ ਤੋਂ ਵੱਧ ਇਹਨਾਂ ਦੀਆਂ ਸ਼ੇਅਰ ਵੀ ਕਰਿਆ ਕਰੋ, ਅੱਗੇ ਵੀ ਤੁਸੀਂ ਕਰਦੇ ਹੋ, ਕਿਉਂਕਿ ਜਿੰਨਾ ਤੁਸੀਂ ਸਾਥ ਦਿਓਗੇ ਤੇ ਬਾਕੀ ਆਪਣੇ ਵੀਰ ਜੀ ਦੇਣਗੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ। ਕੀ ਕਹਿਣਾ
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈਗਾ ਜੀ ਸੁੱਖੀ ਸ਼ੇਰਗਿੱਲ ਤੇ ਪੰਜ ਆਬ ਪੈਦਾਵਾਰ ਮੇਰਾ ਪੇਜ ਹੈਗਾ। ਤੇ ਜਿਵੇਂ ਦੇਖੋ ਬਾਈ, ਮੈਂ ਖੁਦ ਵੀ ਖੇਤੀ ਕਰਦਾ ਹਨਾ, ਸਾਰੇ ਵੀਰਾਂ ਨੇ ਦੇਖੀਆਂ ਹੋਣਗੀਆਂ ਮੇਰੀਆਂ ਵੀਡੀਓ ਵੀ ਲਾਕਡਾਊਨ ਦੇ ਵਿੱਚ ਆਪਾਂ ਮੱਕੀ 'ਚ ਧਨੀਆ ਲਾਇਆ ਸੀਗਾ, ਗਰਮੀ ਦੇ ਵਿੱਚ ਧਨੀਆ ਪੈਦਾ ਕੀਤਾ ਸੀ ਤੇ ਉਦੋਂ ਬਾਅਦ ਉਹਨੂੰ ਆਪ ਹੀ ਵੇਚਿਆ, ਆਪ ਹੀ ਉਹ ਕੀਤਾ ਹਨਾ। ਆਪਾਂ ਉਰੇ ਆਏ ਆਂਗੇ, ਆਪਾਂ ਕਿਸੇ ਦੇ ਮਾਰੇ ਨਹੀਂ ਆਏ ਹੈਗੇ ਹਨਾ। ਦੇਖੋ, ਜੇ ਆਪਾਂ ਆਪਦੀ ਖੇਤੀ ਬਚਾਉਣੀ ਆ, ਆਪਦੀ ਕਿਸਾਨੀ ਬਚਾਉਣੀ ਹੈਗੀ ਹਨਾ, ਆਪਦੀਆਂ ਸਰਦਾਰੀਆਂ ਬਚਾਉਣੀਆਂ ਨੇ, ਨਸਲਾਂ ਫਸਲਾਂ ਬਚਾਉਣੀਆਂ ਨੇਗੀਆਂ, ਤਾਂ ਨਸਲਾਂ ਫਸਲਾਂ ਬਚਾਉਣੀਆਂ ਨੇ ਬਈ, ਤਾਂ ਇੱਥੇ ਆਓ ਹਨਾ। ਤੇ ਇਹ ਤੋਂ ਬਾਅਦ ਮੈਂ ਇੱਕ ਬੇਨਤੀ ਕਰਦਾਗਾ ਵੀ ਜਿਹੜੇ ਆਪਾਂ ਜਥੇਬੰਦੀਆਂ ਦੇ ਵਿੱਚ, ਧੜੇਬੰਦੀਆਂ ਦੇ ਵਿੱਚ ਵੰਡੇ ਬੈਠੇ ਆ ਨਾ, ਉਹਨਾਂ ਨੂੰ ਸਾਰੀਆਂ ਨੂੰ ਛੱਡ ਦਿਓ ਤੁਸੀਂ ਯਾਰ। ਇੱਕ ਦੇਖੋ ਵੀ ਯਾਰ, ਆਪਣਾ ਜਰਨੈਲ ਆਪਦੀ ਜਾਨ ਤਲੀ ਤੇ ਲਾਈ ਬੈਠਾ ਹੈ। ਜਿਨ੍ਹਾਂ ਦੀ ਉਮਰ 100-100 ਸਾਲ ਹੋ ਗਈ ਨਾ, ਮੰਜਿਆਂ ਤੇ ਪਏ ਨੇ, ਉਹਨਾਂ ਨੂੰ ਵੀ ਮੌਤ ਪਿਆਰੀ ਨਹੀਂ ਹੈਗੀ। ਉਹਨਾਂ ਨੂੰ ਵੀ ਐਂ ਆ ਵੀ ਸਾਨੂੰ ਜ਼ਿੰਦਗੀ ਮਿਲ ਜੇ, ਵੀ ਅਸੀਂ ਚਾਹੇ ਆਪਦੇ ਜਵਾਕਾਂ ਨੂੰ ਦੇਖਦੇ ਰਹੀਏ ਮੰਜੇ ਤੇ ਪਿਆਂ ਨੂੰ ਵੀ, ਪਰ ਸਾਨੂੰ ਜ਼ਿੰਦਗੀ ਪਿਆਰੀ ਆ। ਪਰ ਇੱਧਰ ਯਾਰ ਦੇਖੋ, ਇੱਕ ਇੰਨੀ ਵੱਡੀ ਯੂਨੀਅਨ ਦਾ ਮਾਲਕ ਜਿਹਦੇ ਇੱਕ ਫੋਨ ਕਰੇ ਤੋਂ ਸਰਕਾਰ ਕੰਬ ਜਾਂਦੀ ਹੈਗੀ, ਹਨਾ। ਤੁਸੀਂ ਐਂ ਲਾ ਲਓ ਵੀ ਸਿੱਧੂਪੁਰ ਸਾਹਿਬ ਦੀ, ਡੱਲੇਵਾਲ ਸਾਹਿਬ ਦੀ ਸਰਕਾਰ ਚੱਲਦੀ ਹੈਗੀ ਇੱਕ ਤਰ੍ਹਾਂ। ਤੇ ਅੱਜ ਉਹ ਕਿਸਾਨੀ ਵਾਸਤੇ ਆਪਦਾ ਜ਼ਿੰਦਗੀ ਤਲੀ ਤੇ ਧਰੀ ਬੈਠਾ, ਮਰਨ ਵਰਤ ਰੱਖੀ ਬੈਠਾ। ਤੁਹਾਡੇ ਹਿਸਾਬ ਨਾਲ ਕਿਤੇ ਉਹਨੂੰ ਆਫਰਾਂ ਨਹੀਂ ਆਉਂਦੀਆਂ ਹੋਣਗੀਆਂ ਵੀ ਚੱਕ ਕਿੰਨੇ ਕੁ ਕਰੋੜ ਚਾਹੀਦਾ, ਕਿੰਨਾ ਕੁ ਤੈਨੂੰ ਅਰਬਾਂ ਖਰਬਾਂ ਰੁਪਈਆ ਚਾਹੀਦਾ, ਹਨਾ? ਉਹ ਵੀ ਵਿਕ ਨਹੀਂ ਸਕਦਾ ਹੈਗਾ, ਪਰ ਉਹ ਕਹਿੰਦਾ ਵੀ ਇਹ ਸੰਘਰਸ਼ ਅਸੀਂ ਕਰ ਰਹੇ ਹਾਂਗੇ, ਤੁਹਾਡੇ ਵਾਸਤੇ ਕਰ ਰਹੇ ਹਾਂਗੇ। ਦੇਖੋ, ਜਿਹੜੇ ਬੰਦੇ ਨੂੰ ਗੈਟ ਦੀ, WTO ਦੀ ਇੰਨੀ ਜ਼ਿਆਦਾ ਨੌਲੇਜ ਆ ਵੀ ਇਹ ਚੀਜ਼ਾਂ ਕੀ ਨੇ, ਵੀ 1994 ਚ ਬਿੱਲ ਪਾਸ ਹੋਇਆ ਸੀ, ਉਦੋਂ ਆਪਣੇ ਇਹੀ ਸਾਰੇ ਮੰਤਰੀਆਂ ਸ਼ੰਤਰੀਆਂ ਦੇ ਸਾਈਨ ਹੋਏ ਪਏ ਨੇ। ਫਿਰ 2000 ਚ ਇੱਕ ਬਿੱਲ ਹੋਰ ਆਇਆ, ਜਿਹਦੇ ਵਿੱਚ ਕਹਿੰਦੇ ਵੀ ਕਿਸਾਨਾਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਵੀ ਇਹ ਸਾਰੀਆਂ ਤੋਂ ਇਹਨਾਂ ਨੂੰ ਮੁਨਕਰ ਕਰੋ। ਕੱਲਾ ਕਿਸਾਨ ਹੀ ਨਹੀਂ, ਜਿਹੜਾ ਅੱਜ ਗਰੀਬਾਂ ਨੂੰ ਜਾਂ ਕਿਸੇ ਨੂੰ ਵੀ ਰਾਸ਼ਨ ਵੀ ਮਿਲਦਾ ਨਾ, ਉਹ ਵੀ ਨਹੀਂ ਮਿਲਿਆ ਕਰਨਾ। ਤੁਹਾਨੂੰ ਮੈਂ ਦੱਸਾਂ ਗੱਲ, ਅੱਜ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਦਿਹਾੜੀ ਵੀ ਨਹੀਂ ਜਾਂਦੇ ਹੈਗੇ, ਵੀ ਸਾਨੂੰ ਤਾਂ ਆਟਾ ਦਾਲ ਸਕੀਮ ਮਿਲ ਜਾਂਦੀ ਹੈਗੀ। ਉਹ ਸਾਰਾ ਕੁਝ ਬੰਦ ਹੋ ਜਾਣਾ, ਤੁਸੀਂ ਦੇਖ ਲਿਓ। ਇਹ ਗੱਲਾਂ ਤੁਸੀਂ ਅੱਜ ਤੋਂ 20-50 ਸਾਲ ਨੂੰ ਯਾਦ ਕਰੋਗੇ ਜੇ ਹੁਣ ਨਾ ਉੱਠੇ। ਆਪਣੇ ਉਰੇ ਸਸਤੀ ਲੇਬਰ ਕਰਾਇਆ ਕਰਨਗੇ ਆਪਾਂ ਤੋਂ ਤੇ ਡੰਡੇ ਮਾਰ ਮਾਰ ਕੇ ਕੰਮ ਲਿਆ ਕਰਨਗੇ। ਜਿਹੜੇ ਪੰਜਾਬ ਦੇ ਵਿੱਚ ਵੱਡੇ ਵੱਡੇ ਰੋਡ ਬਣਦੇ ਨੇ ਨਾ, ਆਪਾਂ ਨੂੰ ਐਂ ਆਖਣੀ ਆਪਣੀਆਂ ਥਾਰਾਂ, ਸਕਾਰਪੀਓ, ਬਰੀਜਾ ਵਾਸਤੇ ਬਣ ਰਹੇ ਨੇ, ਇਹ ਤਾਂ ਆਪਦੇ ਵਾਸਤੇ ਬਣ ਰਹੇ ਨੇ ਵੀ ਇੱਥੋਂ ਪੰਜਾਬ ਚੋਂ ਟਰੱਕ ਲੋਡ ਕਰਕੇ ਸਿੱਧਾ ਹੱਕਿਆ ਇੰਗਲੈਂਡ ਜਾ ਕੇ ਖੜਿਆ ਕਰੂਗਾ, ਜਿਹਨੂੰ ਸਿਲਕ ਰੂਟ ਕਹਿੰਦੇ ਆਗੇ। ਦੇਖੋ ਕਿੱਥੇ ਜੇ ਆਪਾਂ ਜਾ ਕੇ ਤਾਂ ਆਪਣੀਆਂ ਆਲੂਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਇੰਗਲੈਂਡ ਤੱਕ ਜਾਇਆ ਕਰਾਂਗੇ ਆਪਾਂ। ਮੇਰਾ ਵਾਅਦਾ ਤੁਹਾਡੇ ਨਾਲ, ਤੁਹਾਨੂੰ ਦੱਸਾਂ ਗੱਲ, ਦੋ ਜਾਗ ਜੋ ਨਹੀਂ, 2027 ਤੋਂ ਬਾਅਦ ਤਾਂ ਬੜਾ ਵੱਡਾ ਫੇਰ ਬਦਲ ਹੋਣ ਵਾਲਾ ਬਾਈ। ਧੰਨਵਾਦ। ਜੇਕਰ ਕੋਈ ਬੋਲਦੇ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਆਪਦਾ ਅਣਜਾਣ ਬੱਚਾ ਸਮਝ ਕੇ ਮਾਫ਼
ਵਾਹ ਜੀ ਵਾਹ, ਬੜੇ ਵਧੀਆ ਵੀਰ ਨੇ ਆਪਣੇ ਨੇ ਦੱਸਿਆ ਜੀ, ਤੁਹਾਨੂੰ ਪੇਜ ਵੀ ਦੱਸਿਆ ਜੀ। ਤੇ ਬੜੀ ਵੱਡੀ ਗੱਲ ਹੈ ਜੀ, ਜਿਹੜਾ 50 ਸਾਲ ਦਾ ਤਜਰਬਾ, ਡੱਲੇਵਾਲ ਸਾਹਿਬ ਨੂੰ ਇੰਨੀ ਨੌਲੇਜ, ਕਿਉਂਕਿ ਇਹੋ ਜਿਹਾ ਹੀਰਾ ਆਗੂ ਆਪਾਂ ਜੇ ਅੱਜ ਆਪਣੇ ਹੱਥੋਂ ਗਵਾਚ ਜਾਂਦਾ ਹੈ ਨਾ, ਤੇ ਸਾਰੀ ਉਮਰ ਪਛਤਾਵਾ ਰਹਿ ਜਾਣਾ ਹੈ। ਬਾਕੀ ਫਿਰ ਵੀ ਲੋਕ
ਜਿਵੇਂ ਆਪਾਂ ਗੱਲਾਂ ਕਰਦੇ ਹੁੰਦੇ ਨਾ ਵੀ ਸਰਕਾਰ ਨੇ ਸੜਕਾਂ ਬਣਾਈਆਂ ਨੇ, ਦਰਖਤ ਵੱਢਤੇ, ਚਾਹੇ ਉਹਦੀ ਥਾਂ ਤੇ ਨਵੇਂ ਦਰਖਤ ਲੱਗ ਹੀ ਜਾਣ, ਚਾਹੇ ਕੋਈ ਨਵਾਂ ਆਗੂ ਉੱਠ ਹੀ ਖੜੇ, ਪਰ ਉਹ ਜਿਹੜੇ ਪਹਿਲਾਂ ਵਾਲੇ ਦਰਖਤ ਜਿੰਨੀ